ਜੀ ਭਾਈ, ਦੋ ਜਣੇ ਆਏ ਆ ਤੇ ਮੇਰੇ ਕੋਲ ਮਤਲਬ ਪੈਸੇ ਮੰਗਦੇ ਸੀਗੇ। ਪਹਿਲੇ ਮੈਂ ਕੰਮ ਕਰਦਾ ਸੀ ਡੇਲੀ ਫਾਈਨਾਂਸ ਦਾ, ਤੇ ਮਤਲਬ ਮੈਂ ਹੁਣ ਕੰਮ ਨਹੀਂ ਕਰਦਾ, ਬੰਦ ਕਰਤਾ। ਤੇ ਮੈਨੂੰ ਆ ਕੇ ਕਹਿੰਦਾ ਮੈਨੂੰ ਪੈਸੇ ਦਿਓ। ਮੈਂ ਕਿਹਾ ਭਾਜੀ ਮੇਰੇ ਕੋਲ ਹੈ ਨਹੀਂ ਹੈਗੇ, ਜਦੋਂ ਹੋਣਗੇ ਮੈਂ ਤੁਹਾਨੂੰ ਦੇ ਦਾਂਗਾ, ਹਜੇ ਫਿਲਹਾਲ ਮੇਰੇ ਕੋਲ ਨਹੀਂ ਹੈਗੇ। ਬਸ ਇਸੇ ਗੱਲ ਤੋਂ ਮੈਨੂੰ ਗਾਲ ਕੱਢੀ ਆ ਤੇ ਫਿਰ ਮੈਂ ਕੀ ਨਾਮ ਆ ਕੁਛ ਕਹਿਣ ਲੱਗਾ ਤੇ ਅੱਗੋਂ ਮੇਰੇ ਚਪੇੜ ਮਾਰਤੀ ਆ, ਦੋਵੇਂ ਮੈਨੂੰ ਪੈ ਗਏ। ਬਾਅਦ ਚੋਂ ਮੇਰਾ ਫੋਨ ਫੜ ਲਿਆ ਤੇ ਉਸ ਤੋਂ ਬਾਅਦ ਬਾਹਰ ਲੈ ਗਏ ਮੈਨੂੰ, ਤੇ ਬਸ ਉਸ ਤੋਂ ਬਾਅਦ ਮੇਰੇ ਦੋਸਤ ਆ ਗਏ, ਉਹਨਾਂ ਨੇ ਮੈਨੂੰ ਛੁਡਾ ਤਾ ਵਾ।
ਪਹਿਚਾਣ ਹੋਈ ਨੌਜਵਾਨਾਂ ਦੀ?
ਹਾਂਜੀ, ਇੱਕ ਦੀ ਪਛਾਣ ਹੈਗੀ, ਇੱਕ ਦੀ ਨਹੀਂ ਹੈਗੀ।
ਕਿੰਨੇ ਪੈਸੇ ਦੀ ਮੰਗ ਕੀਤੀ ਗਈ ਇੱਥੇ ਆ ਕੇ?
ਭਾਈ ਮੇਰੇ ਕੋਲ 5000 ਰੁਪਏ ਮੰਗਦੇ।
ਤੇ ਜਦੋਂ ਤੁਸੀਂ ਨਾ ਕੀਤੀ ਗਈ, ਫਿਰ ਕੀ ਕੀਤਾ ਗਿਆ?
ਨਾ ਕੀਤੀ, ਉੱਤੋਂ ਮੈਨੂੰ ਕਹਿਣ ਲੱਗ ਪਿਆ ਮੈਂ ਇਹ ਕਰ ਦੇਣਾ, ਉਹ ਕਰ ਦੇਣਾ ਵਾ, ਫਿਰ ਬਾਅਦ 'ਚ ਗਾਲਾਂ ਕੱਢਣ ਲੱਗ ਪਿਆ ਮੈਨੂੰ।
ਤਾਂ ਤੁਹਾਡੇ ਕੋਲ ਥਾਣੇ ਸ਼ਿਕਾਇਤ ਕੀਤੀ ਗਈ?
ਹਾਂਜੀ, ਮੈਂ ਕਰਤੀ ਭਾਈ ਸ਼ਿਕਾਇਤ।
ਸੀਸੀਟੀਵੀ ਵਿੱਚ ਕੀ ਦਿਖਾਈ ਦੇ ਰਿਹਾ?
ਸੀਸੀਟੀਵੀ ਵਿੱਚ ਤੁਸੀਂ ਦੇਖ ਲਓ ਭਾਈ ਆਪ ਹੀ ਸਾਰਾ ਕੁਛ, ਮੈਂ ਉੱਥੇ ਤੁਹਾਨੂੰ ਵੀਡੀਓ ਭੇਜ ਦਿੰਦਾ ਵਾ, ਤੁਸੀਂ ਦੇਖ ਲਓ ਸਾਰਾ।
ਜਿਹਨੇ ਮਾਰ ਕੁਟਾਈ ਕੀਤੀ,
ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੌਜਵਾਨਾਂ ਦੇ ਉੱਪਰ?
ਭਾਈ ਮੈਂ ਤੇ ਪੂਰੀ ਕਾਰਵਾਈ ਕਰਾਓ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਵਾ ਕਿ ਅੱਗੇ ਤੋਂ ਕਿਸੇ ਦੇ ਨਾਲ ਇਹੋ ਜਿਹਾ ਕੰਮ ਨਾ ਕਰ ਸਕਣ।
ਜਿਹਨੇ ਮਾਰ ਕੁਟਾਈ ਕੀਤੀ, ਕੀ ਉਹਨੂੰ ਜਾਣਦੇ ਤੁਸੀਂ?
ਗੋਲਡੀ ਹੈਗਾ ਭਾਈ, ਇਹ ਮਕੈਨਿਕ ਹੈਗਾ ਵਾ।
ਬੈਕ ਸਾਈਡ ਕਰਾਉਂਦਾ?
ਹਾਂਜੀ, ਪ੍ਰਤਾਪ ਨਗਰ ਰਹਿੰਦਾ ਭਾਈ।
ਠੀਕ।
ਇੱਕ ਨਾ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਆਰਕੇ ਮੈਡੀਕਲ ਸਟੋਰ ਤੋਂ, ਮੌਕੇ ਤੇ ਪਹੁੰਚੇ ਹਾਂ। ਇਹਨਾਂ ਦੀ ਸਟੇਟਮੈਂਟ ਲੈ ਰਹੇ ਆ, ਜੋ ਵੀ ਐਜ਼ ਪਰ ਲਾ ਕਾਰਵਾਈ ਬਣਦੀ ਉਹ ਕਰ। ਇਹਨਾਂ ਦਾ ਨਾ ਕੋਈ ਆਪਸ 'ਚ ਕਮੇਟੀਆਂ ਦਾ ਕੋਈ ਲੈਣ ਦੇਣ ਸੀ, ਕਰੀਬ ਦੋ ਵਿਅਕਤੀ ਆਏ, ਇਹਨਾਂ ਦੀ ਆਪਸ 'ਚ ਬਹਿਸ ਹੋਈ ਹੈ। ਅੱਗੇ ਫਿਲਹਾਲ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।